ਹਾਫ ਸੈਂਚੁਰੀ ਪੂਰੀ ਕਰ ਲਈ ਹੈ ਦਿੱਲੀ ਬਾਰਡਰ ਤੇ ਕਿਸਾਨਾਂ ਦੇ ਅੰਦੋਲਨ ਨੇ। ਪੰਜਾਹ ਦਿਨ ਤੇ ਲਗਾਤਾਰ ਖੇਤੀ ਕਾਨੂੰਨਾਂ ਦੇ ਵਿਰੋਧ 'ਚ ਇਹ ਪ੍ਰਦਰਸ਼ਨ ਜਾਰੀ ਹੈ। ਵੈਸੇ ਕਿਸਾਨਾਂ ਦੇ ਪ੍ਰੈਸ਼ਰ ਅੱਗੇ ਭੁਪਿੰਦਰ ਸਿੰਘ ਮਾਨ ਵੀ ਝੁਕੇ ਨੇ। ਸੁਪਰੀਮ ਕੋਰਟ ਵੱਲੋਂ ਬਣਾਈ ਗਈ ਚਾਰ ਮੈਂਬਰੀ ਕਮੇਟੀ ਦਾ ਇਹ ਹਿੱਸਾ ਸਨ, ਖੇਤੀ ਕਾਨੂੰਨਾਂ ਦੀ ਹਮਾਇਤ ਵੀ ਕਰ ਚੁੱਕੇ ਨੇ, ਪਰ ਅੱਜ ਇਹ ਪੰਜਾਬ ਤੇ ਕਿਸਾਨਾਂ ਦੇ ਨਾਲ ਖੜੇ ਹੋਣ ਦਾ ਦਾਅਵਾ ਕਰ ਰਹੇ ਨੇ। ਇਹ ਨੇ ਭੁਪਿੰਦਰ ਸਿੰਘ ਮਾਨ। ਚਰਚਾ 'ਚ ਆਏ ਜਦੋਂ ਸੁਪਰੀਮ ਕੋਰਟ ਨੇ ਇਹਨਾਂ ਨੂੰ ਕਿਸਾਨ ਅੰਦੋਲਨ ਦਾ ਮੁੱਦਾ ਸੁਲਝਾਉਣ ਲਈ ਚਾਰ ਮੈਂਬਰੀ ਕਮੇਟੀ ਦਾ ਮੈਂਬਰ ਬਣਾਇਆ। ਖੂਬ ਬਵਾਲ ਹੋਇਆ। ਕਿਸਾਨਾਂ ਨੇ ਤਾਂ ਪਹਿਲਾਂ ਹੀ ਕਮੇਟੀ ਨੂੰ ਮੰਨਣ ਤੋਂ ਇਨਕਾਰ ਕੀਤਾ ਸੀ ਤੇ ਉਸ ਤੋਂ ਬਾਅਦ ਜਦੋਂ ਚਾਰੋਂ ਮੈਂਬਰਾਂ ਦੇ ਨਾਮ ਸਾਹਮਣੇ ਆਏ ਤਾਂ ਉਸ ਤੇ ਵੀ ਵੱਡੇ ਇਤਰਾਜ਼ ਜ਼ਾਹਰ ਕੀਤੇ ਗਏ।
और देखिए, अभी वो कमेटी में लोग आए, सुप्रीम कोर्ट ने नहीं पता था ये चारों लोग जो है एकदम बड़े बड़े सरकार के आदमी हैं।
लेकिन वो सारे के सारे जो कमेटी के मेंबर्स हैं, वो प्रो गवर्नमेंट हैं। सारे वो लोग हैं जो अब तक सरकार के कानूनों को सही ठहराते रहे हैं।
ਅੰਦੋਲਨ ਤੇ ਡਟੇ ਕਿਸਾਨਾਂ ਦੀ ਨਾਰਾਜ਼ਗੀ ਸਹੇੜਨ ਤੋਂ ਬਾਅਦ ਭੁਪਿੰਦਰ ਸਿੰਘ ਮਾਨ ਨੇ ਵੱਡਾ ਫੈਸਲਾ ਲਿਆ। ਕਮੇਟੀ ਤੋਂ ਇਹਨਾਂ ਨੇ ਖੁਦ ਨੂੰ ਵੱਖ ਕਰ ਲਿਆ ਹੈ। ਲਿਖਿਆ,
ਮੈਂ ਮਾਣਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦਾ ਹਾਂ ਕਿ ਮੈਨੂੰ ਕੇਂਦਰ ਸਰਕਾਰ ਵੱਲੋਂ ਲਿਆਂਦੇ ਤਿੰਨ ਕਾਨੂੰਨਾਂ ਦੇ ਮੁੱਦੇ ਤੇ ਕਿਸਾਨ ਜਥੇਬੰਦੀਆਂ ਨਾਲ ਡਾਇਲੌਗ ਦੀ ਸ਼ੁਰੂਆਤ ਲਈ ਬਣਾਈ ਚਾਰ ਮੈਂਬਰੀ ਕਮੇਟੀ 'ਚ ਚੁਣਿਆ ਗਿਆ ਏ। ਇੱਕ ਕਿਸਾਨ ਤੇ ਜਥੇਬੰਦੀ ਦਾ ਲੀਡਰ ਹੋਣ ਦੇ ਨਾਤੇ ਕਿਸਾਨਾਂ ਦੀ ਭਾਵਨਾ ਨੂੰ ਜਾਣਦਾ ਹਾਂ। ਮੈਂ ਆਪਣੇ ਕਿਸਾਨਾਂ ਤੇ ਪੰਜਾਬ ਪ੍ਰਤੀ ਵਫਾਦਾਰ ਹਾਂ। ਇਹਨਾਂ ਦੇ ਹਿੱਤਾਂ ਨਾਲ ਕਦੇ ਕੋਈ ਸਮਝੌਤਾ ਨਹੀਂ ਕਰ ਸਕਦਾ। ਮੈਂ ਇਸ ਦੇ ਲਈ ਕਿੰਨੇ ਵੀ ਵੱਡੇ ਅਹੁਦੇ ਜਾਂ ਸਨਮਾਨਾਂ ਦੀ ਬਲੀ ਚੜ੍ਹਾ ਸਕਦਾ ਹਾਂ। ਮੈਂ ਕੋਰਟ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਨਹੀਂ ਨਿਭਾ ਸਕਦਾ। ਮੈਂ ਖੁਦ ਨੂੰ ਇਸ ਕਮੇਟੀ ਤੋਂ ਵੱਖ ਕਰਦਾ ਹਾਂ। ਮੈਂ ਹਮੇਸ਼ਾ ਆਪਣੇ ਕਿਸਾਨਾਂ ਤੇ ਪੰਜਾਬ ਦੇ ਨਾਲ ਖੜਾ ਰਹਾਂਗਾ।
ਵੈਸੇ ਠੀਕ ਇੱਕ ਮਹੀਨਾ ਪਹਿਲਾਂ ਇਹਨਾਂ ਨੇ ਕੇਂਦਰ ਵੱਲੋਂ ਲਿਆਂਦੇ ਖੇਤੀ ਕਾਨੂੰਨਾਂ ਦੀ ਦਿਲ ਖੋਲ੍ਹ ਕੇ ਹਮਾਇਤ ਕੀਤੀ ਸੀ। ਆਲ ਇੰਡੀਆ ਕਿਸਾਨ ਕੋਆਰਡੀਨੇਸ਼ਨ ਕਮੇਟੀ ਦੇ ਬਿਨਾਂ ਤੇ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਨੂੰ ਲਿਖਿਆ ਸੀ,
ਮਿਹਨਤ ਦਾ ਪੈਸਾ ਲਿਆਉਣ ਲਈ ਪ੍ਰਾਈਵੇਟ ਖਰੀਦਦਾਰਾਂ ਦੀ ਐਂਟਰੀ ਜ਼ਰੂਰੀ ਸੀ। ਦਿੱਲੀ 'ਚ ਕੁਝ ਲੋਕ ਕਿਸਾਨ ਜਥੇਬੰਦੀਆਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਅਸੀਂ ਇੱਥੇ ਸਰਕਾਰ ਦੇ ਕਾਨੂੰਨਾਂ ਦੀ ਹਮਾਇਤ ਕਰਨ ਲਈ ਅੱਗੇ ਆਏ ਹਾਂ, ਕਿਉਂਕਿ ਸਾਡੇ ਚੋਂ ਬਹੁਤ ਸਾਰੇ ਪੁਰਾਣੇ ਮੰਡੀ ਸਿਸਟਮ ਤੋਂ ਔਖੇ ਸਨ।
ਹੁਣ ਜ਼ਰਾ ਕਿਸਾਨਾਂ ਨੂੰ ਸੁਣੋ, ਭੁਪਿੰਦਰ ਸਿੰਘ ਮਾਨ ਦੇ ਇਸ ਫੈਸਲੇ ਤੇ ਉਹ ਕੀ ਸੋਚਦੇ ਨੇ।
ਆ ਜਿਹੜਾ Bhupinder Mann ਹੈ, ਇਹ ਪੰਜਾਬ ਦੇ ਵਿੱਚੋਂ ਨਿਖੜਿਆ ਹੋਇਆ ਬੰਦਾ, ਕੱਲਾ ਬੰਦਾ ਹੈ। ਇਹ ਸਭ ਤੋਂ ਪਹਿਲਾਂ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਜਥੇਬੰਦੀ ਬਣੀ ਸੀ, ਅਸੀਂ ਇਹਨੂੰ ਪ੍ਰਧਾਨ ਮੰਨਿਆ ਸੀ। ਸਭ ਤੋਂ ਪਹਿਲਾ ਪ੍ਰਧਾਨ ਹੈ ਪੰਜਾਬ ਦੇ ਵਿੱਚ ਇਹ ਭੁਪਿੰਦਰ ਸਿੰਘ ਮਾਨ। ਜਦ ਇਹਨੂੰ ਪ੍ਰਧਾਨ ਬਣਾ ਲਿਆ ਤਾਂ ਮਤਲਬ ਇਹਨੂੰ ਰਾਜ ਸਭਾ ਦਾ ਮੈਂਬਰ ਲੈ ਲਿਆ ਸਰਕਾਰ ਨੇ। ਜਦੋਂ ਰਾਜ ਸਭਾ ਦਾ ਮੈਂਬਰ ਲੈ ਲਿਆ ਤਾਂ ਅਸੀਂ ਬਕਾਊ ਮਾਲ ਕਹਿ ਕੇ ਇਹਨੂੰ ਛੱਡਤਾ। ਉਸ ਤੋਂ ਬਾਅਦ ਲੱਖੋਵਾਲ ਜਥੇਬੰਦੀ ਬਣੀ ਹੈ। ਇਹ ਉਹੀ ਭੁਪਿੰਦਰ ਸਿੰਘ ਮਾਨ ਹੈ ਜਿਹੜਾ ਅੱਜ ਜਿਹਨੇ ਇਹ ਆਪਣਾ ਨਾਮ ਵਾਪਸ ਲਿਆ। ਇਹਨੂੰ ਪਤਾ ਸੀ, ਦੇਖੋ ਪੰਜਾਬ ਦਾ ਨੁਮਾਇੰਦਾ ਕੋਈ ਵੀ ਹੋਵੇ, ਕੋਈ ਵੀ ਜਥੇਬੰਦੀ ਹੋਵੇ, ਭਾਵੇਂ ਮੈਂ ਹੋਵਾਂ ਜਾਂ ਕੋਈ ਪੋਲੀਟੀਕਲ ਪਾਰਟੀ ਹੋਵੇ, ਜਦੋਂ ਅੱਜ ਉਹ ਕਾਨੂੰਨਾਂ ਦੇ ਪੱਖ ਦੇ ਵਿੱਚ ਗੱਲ ਕਰੂਗਾ ਨਾ, ਲੋਕ ਉਹਦਾ ਭਾਂਡਾ ਛੇਕ ਦੇਣਗੇ, ਭਾਂਡਾ ਤਿਆਗ ਦੇਣਗੇ, ਬਿਲਕੁਲ ਨਹੀਂ ਉਹਨੂੰ ਮੂੰਹ ਲਾਉਣਗੇ।
ਇਹ ਤੋਂ ਮਾਨ ਸਾਹਿਬ ਪਹਿਲੋਂ ਕਹਿ ਚੁੱਕੇ ਸੀ ਕਿ ਵੀ ਮੈਨੂੰ ਫਕਰ ਆ ਵੀ ਮੈਨੂੰ ਸੁਪਰੀਮ ਕੋਰਟ ਨੇ ਇਹਦਾ ਮੈਂਬਰ ਚੁਣਿਆ ਵਾ, ਤੇ ਉਹਨੇ ਵੀ ਵਿਸ਼ਵਾਸ ਜ਼ਾਹਰ ਕੀਤਾ ਸੀ ਵੀ ਮੈਂ ਕਿਸਾਨਾਂ ਦੀ ਗੱਲ ਵਧੀਆ ਤਰੀਕੇ ਨਾਲ ਰੱਖੂੰਗਾ। ਹੁਣ ਉਦੋਂ ਗਾਹਾਂ ਫਿਰ ਉਹਨਾਂ ਨੇ ਯੂ ਟਰਨ ਮਾਰ ਕੇ ਅੱਜ ਕਹਿ ਦਿੱਤਾ ਵੀ ਮੈਂ ਕਿਸਾਨਾਂ ਲਈ ਜਿਹੜਾ ਮਰਜ਼ੀ ਆ ਉਹਦਾ ਤਿਆਗ ਸਕਦਾ। ਸੋ ਇਹ ਵਾਹਿਦ ਦੱਸ ਸਕਦੇ, ਮੇਰੇ ਖਿਆਲ ਉਹਨਾਂ ਨੇ ਆਪਣੀ ਗੇਨ ਵੇਖੀ ਹੈ ਵੀ ਉਹਨਾਂ ਨੇ ਵੇਖਿਆ ਸਮਾਜਿਕ ਦਬਾਅ ਵੀ ਉਹਨਾਂ ਤੇ ਬਹੁਤ ਜ਼ਿਆਦਾ ਹੋਊਗਾ। ਉਹਨਾਂ ਦੀ ਜਥੇਬੰਦੀ ਵੱਲੋਂ ਉਹਨਾਂ ਦੇ ਬਿਆਨ ਤੋਂ ਅੱਡ ਕਰ ਲਿਆ ਗਿਆ। ਹਜੇ ਵੀ ਸਵਾਲ ਜਿਹੜੇ ਆ ਉਹ ਸੁਲਝੇ ਨਹੀਂ ਗਏ ਵੀ ਕੀ Bhupinder Mann ਜੀ ਅੱਜ ਇਹ ਦੱਸਣ ਸਾਨੂੰ ਵੀ ਕੀ ਉਹ ਖੇਤੀ ਕਾਨੂੰਨਾਂ ਦਾ ਸਮਰਥਨ ਕਰ ਚੁੱਕੇ ਸੀ, ਅੱਜ ਉਹਨਾਂ ਦੇ ਵਿਰੋਧੀ ਹੋ ਗਏ ਨੇ ਕਿ ਜਾਂ ਉਹਨਾਂ ਦਾ ਸਟੈਂਡ ਪੁਰਾਣਾ ਹੀ ਆ।
ਭੁਪਿੰਦਰ ਸਿੰਘ ਮਾਨ ਸਾਲ ਉੱਨੀ ਸੌ ਨੱਬੇ 'ਚ ਰਾਜ ਸਭਾ ਲਈ ਨਾਮਜ਼ਦ ਹੋਏ। ਭਾਰਤੀ ਕਿਸਾਨ ਯੂਨੀਅਨ ਮਾਨ ਦੇ ਕੌਮੀ ਪ੍ਰਧਾਨ ਨੇ, ਆਲ ਇੰਡੀਆ ਕਿਸਾਨ ਕੋਆਰਡੀਨੇਸ਼ਨ ਕਮੇਟੀ ਦੇ ਮੁਖੀ ਵੀ ਨੇ। ਭਾਰਤੀ ਕਿਸਾਨ ਯੂਨੀਅਨ ਪੰਜਾਬ ਨੇ ਵੀ ਮਾਨ ਨਾਲੋਂ ਆਪਣਾ ਰਿਸ਼ਤਾ ਤੋੜ ਦਿੱਤਾ ਹੈ। ਲਿਖਿਆ ਕਿ ਸਾਡੀ ਜਥੇਬੰਦੀ ਕਮੇਟੀ ਨੂੰ ਕੋਈ ਮਾਨਤਾ ਨਹੀਂ ਦਿੰਦੀ ਹੈ, ਭੁਪਿੰਦਰ ਸਿੰਘ ਮਾਨ ਨਾਲ ਵੀ ਕੋਈ ਸੰਬੰਧ ਨਹੀਂ ਰੱਖਦੀ ਕਿਉਂਕਿ ਉਹਨਾਂ ਨੇ ਕੋਈ ਸਲਾਹ ਮਸ਼ਵਰਾ ਨਹੀਂ ਕੀਤਾ। ਇਸ 'ਚੋਂ ਉਹਨਾਂ ਦੀ ਸਰਕਾਰ ਨਾਲ ਮਿਲੀ ਭੁਗਤ ਦਾ ਪ੍ਰਭਾਵ ਪੈਂਦਾ ਹੈ।